ਮੈਨੂੰ ਕਈ ਸਾਲ ਹੋ ਗਏ ਆਪਣਿਆਂ ਪਿੰਡਾਂ 'ਚ ਟਰਾਲੀਆਂ ਜਾਂਦੀਆਂ ਫਤਿਹਗੜ੍ਹ ਸਾਹਿਬ, ਮੈਂ ਉਹਨਾਂ ਨੂੰ ਦੇਖਦਾ ਵੀਰਾਂ ਨੂੰ, ਉਹਨਾਂ ਦੇ ਜਜ਼ਬੇ ਵਿੱਚ ਕੋਈ ਕਮੀ ਨਹੀਂ, ਉਹਨਾਂ ਦੇ ਹੌਸਲੇ ਵਿੱਚ, ਭਰੋਸੇ ਵਿੱਚ, ਸ਼ਰਧਾ ਵਿੱਚ ਕੋਈ ਕਮੀ ਨਹੀਂ ਨੌਜਵਾਨਾਂ ਦੇ। ਉਹਨਾਂ ਦਾ ਪਿਆਰ ਬਹੁਤ ਹੈ ਸਿੱਖੀ ਦੇ ਨਾਲ। ਪਰ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਲੰਮੇ ਸਮੇਂ ਤੋਂ ਸਾਡੇ ਨਗਰਾਂ ਦੇ ਵਿੱਚੋਂ ਟਰਾਲੀਆਂ ਜਾਂਦੀਆਂ ਨੇ, ਸਿੱਖ ਸੰਗਤਾਂ ਜਾਂਦੀਆਂ ਨੇ, ਕਿਤੇ ਇਕੱਲੇ ਬਹਿ ਕੇ ਆਪਣੇ ਜੀਵਨ ਦੇ ਵਿੱਚ ਝਾਤ ਮਾਰਿਓ ਕਿ ਮੈਂ ਪਿਛਲੇ ਸਾਲ ਵੀ ਗਿਆ ਸੀ, ਐਤਕੀ ਵੀ ਗਿਆ, ਮੇਰੇ ਜੀਵਨ ਵਿੱਚ ਕੀ ਤਬਦੀਲੀ ਆਈ ਆ। ਪੰਜ ਪੰਜ ਸਾਲ ਲਗਾਤਾਰ ਕਹਿੰਦੇ ਤੁਹਾਨੂੰ ਜਾਂਦਿਆਂ ਨੂੰ ਹੋ ਗਏ ਆ, ਪਰ ਹੌਲੀ ਹੌਲੀ ਹੁਣ ਤੁਸੀਂ ਉਹਨਾਂ ਸਾਹਿਬਜ਼ਾਦਿਆਂ ਦੇ ਉਹਨਾਂ ਦੇ ਸਰੂਪ ਵਰਗਾ ਸਰੂਪ ਬਣਾਉਣਾ ਸ਼ੁਰੂ ਕਰੋ, ਕਿਉਂਕਿ ਸਿੱਖੀ ਦੀ ਬਹੁਤ ਵੱਡੀ ਲੋੜ ਹੈ ਅੱਜ ਨੌਜਵਾਨਾਂ ਨੂੰ ਆਪਣੇ ਗੁਰੂ ਵਾਲੇ ਪਾਸੇ ਮੁੜਨ ਦੀ। ਗਏ ਆ ਫਤਿਹਗੜ੍ਹ ਤੇ ਉੱਥੇ ਸਾਹਿਬਜ਼ਾਦਿਆਂ ਦੇ ਸਾਹਮਣੇ ਖਲੋ ਕੇ ਆਪਣੇ ਲਾਲਚ ਦਾ ਤਿਆਗ ਕਰਕੇ ਆਈਏ ਕਿ ਤੁਹਾਨੂੰ ਕੋਈ ਲਾਲਚ ਨਹੀਂ ਸੀ। ਅਗਲਿਆਂ ਨੇ ਡੋਲੇ ਤੱਕ ਨਿਛਾਵਰ ਕਰ ਦਿੱਤੇ ਸੀ, ਡੋਲੇ ਦੇ ਦਿਆਂਗੇ ਆਪਣੀਆਂ ਬੱਚੀਆਂ ਦੇ, ਇਹ ਤੋਂ ਵੱਡੀ ਗੱਲ ਨਹੀਂ ਹੁੰਦੀ ਕੋਈ। ਧਨ ਦੌਲਤ ਜਿੰਨਾ ਕਹੋਗੇ ਦੇ ਦਿਆਂਗੇ, ਪਰ ਉਹ ਲਾਲਚ ਵਿੱਚ ਨਹੀਂ ਆਏ। ਅਸੀਂ ਵੀ ਜਦੋਂ ਜਾਈਏ, ਅਸੀਂ ਉਹਨਾਂ ਦੇ ਉਸ ਦਰਬਾਰ ਦੇ ਵਿੱਚ ਖਲੋ ਕੇ ਆਖੀਏ, ਬਾਬਿਓ ਇੰਨੀ ਕੁ ਕਿਰਪਾ ਕਰੋ, ਮੈਂ ਐਤਕੀ ਆਇਆ, ਮੈਂ ਸਿਰਫ ਇੰਨੀ ਕੁ ਕਿਰਪਾ ਐਤਕੀ ਕਰਾਉਣ ਆਇਆ, ਮੈਂ ਅਗਲੀ ਵਾਰੀ ਫਿਰ ਹੋਰ ਤੁਹਾਡੇ ਗਾੜੀ ਕੋਈ ਬੇਨਤੀ ਕਰਾਂਗਾ। ਮੇਰੀ ਜ਼ਿੰਦਗੀ ਵਿੱਚ ਕੋਈ ਲਾਲਚ ਨਾ ਆਵੇ, ਮੈਂ ਲਾਲਚ ਵਸ ਹੋ ਕੇ ਆਪਣਿਆਂ ਭਰਾਵਾਂ ਦਾ, ਆਪਣੇ ਰਿਸ਼ਤੇਦਾਰਾਂ ਦਾ ਕਿਤੇ ਹੱਕ ਨਾ ਮਾਰ ਲਵਾਂ। ਇੰਨੀ ਕੁ ਮੇਰੇ ਤੇ ਐਤਕੀ ਕਿਰਪਾ ਕਰ ਦਿਓ, ਅਗਲੀ ਵਾਰੀ ਮੈਂ ਆਣ ਕੇ ਬੇਨਤੀ ਕੋਈ ਹੋਰ ਕਰਾਂਗਾ ਆਪਣੇ ਜੀਵਨ ਦੀ। ਸਾਨੂੰ ਚਾਹੀਦਾ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਆਵੇ, ਅਸੀਂ ਸਚਿਆਰੇ ਬਣੀਏ, ਚੰਗੇ ਬਣੀਏ। ਬੱਚੇ ਸਾਡੇ ਸਾਡੇ ਵੱਲ ਵੇਖਦੇ ਨੇ, ਉਹ ਬਾਪੂ ਵੱਲ ਵੇਖਦੇ ਨੇ ਕਿ ਬਾਪੂ ਅਜੇ ਮਨ ਮਰਜ਼ੀਆਂ ਆਪਣੀਆਂ ਕਰਦਾ, ਮੈਂ ਅਜੇ ਛੋਟਾ ਤੇ ਅਜੇ ਮੇਰੀ ਵਾਹ ਨਹੀਂ ਚੱਲਦੀ। ਬਾਪੂ ਘਰ ਵਿੱਚ ਦੋ ਚਾਰ ਭਾਅ ਛੱਡਦਾ ਤੇ ਮੈਨੂੰ ਕਹਿੰਦਾ ਕਦੀ ਗੰਢਾ ਲਾਇਆ, ਕਦੀ ਅਚਾਰ ਲਾਇਆ, ਕਦੀ ਭੁਜੀਆ ਲਾਇਆ। ਬਾਪੂ ਕੋਈ ਨਹੀਂ, ਦੋ ਚਾਰ ਸਾਲ ਤੂੰ ਕਰ ਲਾ ਮਨ ਮਰਜ਼ੀਆਂ, ਬਸ ਤੇਰੇ ਬਰਾਬਰ ਦਾ ਮੈਂ ਹੋਣ ਹੀ ਵਾਲਾ ਹਾਂ ਬਸ। ਹੁਣ ਬੱਚੇ ਨੂੰ ਇਹ ਸਿਖਾਉਣਾ ਕਿ ਜਾਂ ਬੱਚਾ ਇਹ ਸੋਚੇ ਕਿ ਮੇਰਾ ਬਾਪੂ ਰੋਜ਼ ਬਾਣੀ ਪੜ੍ਹਦਾ, ਮੇਰਾ ਬਾਪੂ ਰੋਜ਼ ਸਾਹਿਬਜ਼ਾਦਿਆਂ ਦੀ ਤਸਵੀਰ ਵੱਲ ਵੇਖਦਾ, ਤੇ ਉਹਨਾਂ ਦੀ ਤਸਵੀਰ ਵੱਲ ਵੇਖ ਕੇ ਉਹਦੇ ਵਿੱਚੋਂ ਸਿੱਖਦਾ ਇਹ ਆ ਕਿ ਮੈਨੂੰ ਵੀ ਆਪਣੇ ਵਰਗਾ ਜਿਗਰਾ ਦੇ ਦਿਓ। ਜਾਂ ਅਸੀਂ ਬੱਚੇ ਨੂੰ ਕੀ ਸਿਖਾਉਣਾ, ਇਹ ਸਾਡੀ ਮਰਜ਼ੀ ਹੈ ਜੀ।